ਅੱਜ ਤੁਸੀਂ ਹਾਊਸ ਫੈਡ ਕੰਪਲੈਕਸ ਦੋ ਪਹੁੰਚੇ ਹੋ ਸਰ, ਛਬੀਲ ਲਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਸਰ ਇਸ ਮੌਕੇ ਤੇ?
ਕੋਈ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਮਤਲਬ ਜੋ ਹੌਸਪੀਟਲ ਕੰਪਲੈਕਸ ਵਾਲਿਆਂ ਨੇ ਅੱਜ ਜੋ ਦਰਿਆਦਿਲੀ ਦਿਖਾਈ ਹੈ, ਸਾਰਿਆਂ ਨੇ ਆਪਣੇ ਪਿਆਰ ਦਾ ਸਬੂਤ ਪੇਸ਼ ਕੀਤਾ ਹੈ ਕਿ ਸਾਰੇ ਇਕੱਠੇ ਨੇ। ਔਰ ਪ੍ਰਧਾਨ ਜੀ, ਸਾਰੇ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡੇ ਕ੍ਰਿਸ਼ਨ ਜੀ, ਇੱਥੋਂ ਦੇ ਲੋਕਲ ਕੌਂਸਲਰ ਨਵਜੋਤ ਬਾਸ਼ਲ ਜੀ, ਉਹਨਾਂ ਦੇ ਵਾਈਫ ਇੱਥੋਂ ਕੌਂਸਲਰ ਨੇ। ਸੋ ਮੈਂ ਸਮਝਦਾ ਕਿ ਪੰਜਾਬ ਹੀ ਇੱਕ ਇਹੋ ਜਿਹੀ ਸਟੇਟ ਹੈ ਜਿੱਥੇ ਇਹੋ ਜਿਹੇ ਪੁੰਨਦਾਨ ਦੇ ਕੰਮ ਹੁੰਦੇ ਰਹਿੰਦੇ ਆ। ਔਰ ਮੈਂ ਇਹ ਵੀ ਸਮਝਦਾ ਕਿ ਪ੍ਰਮਾਤਮਾ ਦੀ ਕਿਰਪਾ ਵੀ ਪੰਜਾਬ ਤੇ ਬਹੁਤ ਵੱਡੀ ਆ ਕਿ ਕੋਈ ਵੀ ਲੰਗਰ, ਕਿਤੇ ਵੀ ਕੋਈ ਛਬੀਲ ਜੇ ਲੱਗਦੀਆਂ ਨੇ ਤੇ ਪੰਜਾਬ ਵਿੱਚ ਲੱਗਦੀਆਂ ਨੇ, ਬਾਹਰਲੇ ਸਟੇਟਾਂ ਵਿੱਚ ਕਈ ਵਾਰ ਜਾਣ ਦਾ ਮੌਕਾ ਮਿਲਦਾ, ਸ਼ਾਇਦ ਕਿਤੇ ਦੁਨੀਆ ਤੇ ਵੀ ਇਦਾਂ ਦਾ ਮਾਹੌਲ ਨਹੀਂ ਹੁੰਦਾ। ਪਰ ਜਿਹੜੀ ਅੱਜ ਹੌਸਪੀਟਲ ਕੰਪਲੈਕਸ ਵੱਲੋਂ ਲਾਈ ਗਈ ਛਬੀਲ ਹੈਗੀ ਆ, ਉਹ ਇੱਕ ਪਿਆਰ ਦਾ ਪ੍ਰਤੀਕ ਹੈ। ਔਰ ਜੋ ਅੱਜ ਇਹਨਾਂ ਨੇ ਅੱਜ ਪ੍ਰਸ਼ਾਦ ਬਣਾਇਆ ਹੈ, ਤਾਂ ਮੈਂ ਸਮਝਦਾ ਕਿ ਬਾ ਕਮਾਲ ਹੈ। ਮੈਂ ਵੀ ਹੁਣ ਛਕ ਕੇ ਆਇਆ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਅਸੀਂ ਸਾਰੇ ਇਸ ਤਰ੍ਹਾਂ ਰਲ ਮਿਲ ਕੇ ਕੰਮ ਕਰਦੇ ਰਹੀਏ ਤੇ ਮੈਂ ਸਮਝਦਾ ਕਿ ਆਪਸ ਵਿੱਚ ਭਾਈਚਾਰਕ ਸਾਂਝ ਵੀ ਵੱਧਦੀ ਹੈ ਔਰ ਪਿਆਰ ਵੀ ਵੱਧਦਾ ਹੈ ਔਰ ਖੁਸ਼ਹਾਲੀ, ਤੰਦਰੁਸਤੀ ਮਿਲਦੀ ਹੈ। Thank you.
Sir, ਸ਼ਹਿਰ ਦੇ ਮੌਜੂਦਾ ਮੇਅਰ ਹੋਣ ਦੇ ਨਾਤੇ ਜੇ ਸ਼ਹਿਰ ਦੀ ਡਿਵੈਲਪਮੈਂਟ ਬਾਰੇ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੀ ਡਿਵੈਲਪਮੈਂਟ ਹੋ ਰਹੀ ਹੈ ਤੁਹਾਡੇ ਏਰੀਆ 'ਚ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਗੱਲ ਇਹ ਹੈ ਕਿ ਸਾਡੇ ਵੱਲੋਂ ਕੋਈ ਕੋਈ ਕ- ਕੋਸ਼ਿਸ਼ ਜਿਹੜੀਆਂ ਹੈਗੀਆਂ ਸਾਰੀਆਂ ਪੂਰੀਆਂ ਕੀਤੀਆਂ ਜਾ ਰਹੀਆਂ ਨੇ, ਪਰ ਸਰਕਾਰ ਦੇ ਪਾਰਟ ਤੇ ਕਈ ਕਮੀਆਂ ਹੈਗੀਆਂ ਨੇ। ਇਹਨਾਂ ਨੇ ਮੈਨੂੰ ਇੱਕ ਲੈਟਰ ਵੀ ਦਿੱਤੀ ਆ। ਮੈਂ ਜਿਹੜੇ ਕੰਮ ਇਹਨੂੰ ਦੱਸੇ ਆ ਕਿ ਇਹ ਕਾਫੀ ਕੰਮ ਪਹਿਲਾਂ ਹੀ ਪਾਸ ਹੋ ਚੁੱਕੇ ਨੇ ਔਰ ਉਹ ਕੰਮ ਅਸੀਂ ਸ਼ੁਰੂ ਕਰਵਾਉਣ ਜਾ ਰਹੇ ਹਾਂ। ਜਿਵੇਂ ਸਾਨੂੰ ਕੋਈ ਫੰਡਾਂ ਦੀ ਘਾਟ ਹੈਗੀ ਆ, ਜਿਵੇਂ ਬਹੁਤ ਵੱਡੇ ਕੰਮ ਜਿਹੜੇ ਦੋ ਦੋ ਸੌ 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 ਕਰੋੜ ਰੁਪਏ ਨਾਲ ਕੰਮ ਹੋਣ ਵਾਲੇ ਕੰਮ ਨੇ, ਕਿਉਂਕਿ ਕਾਰਨ ਕੀ ਆ, ਜਿਹੜਾ ਮੋਹਾਲੀ ਦੇ ਵਿੱਚ ਗਮਾਡਾ ਮੇਨ ਹੈ। ਗਮਾਡਾ ਕੋਲੇ ਕੋਈ ਆਕਸ਼ਨ ਹੈ, ਗਮਾਡਾ ਕਰਦਾ ਹੈ, ਕੋਈ ਨਕਸ਼ਾ ਪਾਸ ਆ, ਗਮਾਡਾ ਕਰਦਾ ਹੈ, ਕੋਈ ਲੇਟ ਫੀਸ ਆ, ਗਮਾਡਾ ਲੈਂਦਾ ਹੈਗਾ। ਇਸ ਕਰਕੇ ਸਾਨੂੰ ਜਿਹੜੀਆਂ ਮਤਲਬ ਕੱਲੀ ਮਤਲਬ ਪ੍ਰਾਪਰਟੀ ਟੈਕਸ ਹੀ ਆਉਂਦਾ ਹੈਗਾ ਜਾਂ ਜੀਐਸਟੀ ਆਉਂਦੀ ਹੈ ਥੋੜੀ ਬਹੁਤ, ਤਾਂ ਸਾਡੀ ਜਿਹੜੀ ਜ਼ਿੰਮੇਵਾਰੀ ਬਹੁਤ ਵੱਡੀ ਆ। ਤਾਂ ਮੈਂ ਸਮਝਦਾ ਕਿ ਸਰਕਾਰ ਨੂੰ ਚਾਹੀਦਾ ਹੈ, ਗਮਾਡਾ ਜਿਵੇਂ ਹਜ਼ਾਰਾਂ ਕਰੋੜ ਰੁਪਇਆ ਇਕੱਠਾ ਕਰਕੇ ਲੈ ਕੇ ਜਾ ਰਿਹਾ ਹੈ, ਔਰ ਉਹਨੂੰ ਚਾਹੀਦਾ ਕਿ ਸਾਡਾ ਜਿਹੜਾ ਬਣਦਾ ਫੰਡ, ਸਾਡਾ ਹਿੱਸਾ ਬਣਦਾ ਹੈ, ਉਹ ਟਾਈਮ ਟਾਈਮ ਮਿਲਦਾ ਰਹੇ ਤਾਂ ਕਿ ਜਿਹੜੀ ਸ਼ਹਿਰ ਦੀ ਸਾਂਭ ਸੰਭਾਲ ਤਰੀਕੇ ਨਾਲ ਕਰ ਸਕੀਏ। ਸਾਡੇ ਜਿਹੜੇ ਕੌਂਸਲਰ ਆ, ਉਹਨਾਂ ਨੂੰ ਕੋਈ ਮੁਸ਼ਕਲ ਪੇਸ਼ ਪੇਸ਼ ਨਾ ਆਵੇ। ਜਿਹੜੇ ਸਾਡੇ ਵਸਿੰਦੇ ਨੇ ਇੱਥੋਂ ਦੇ, ਜਿਵੇਂ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਚੰਡੀਗੜ੍ਹ ਵਰਗੀਆਂ ਸਹੂਲਤਾਂ ਜਾਂ ਫੋਰਨ ਵਰਗੀਆਂ ਸਹੂਲਤਾਂ ਚਾਹੀਦੀਆਂ ਨੇ, ਤਾਂ ਫੇਰ ਹੀ ਮਿਲ ਸਕਦੇ ਹਨ ਜੇਕਰ ਸਾਡੇ ਕੋਲ ਫੰਡਾਂ ਦੀ ਘਾਟ ਨਾ ਹੋਵੇ। ਤਾਂ ਸਰ, ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਗਮਾਡਾ ਨੂੰ ਕਹਿ ਕੇ ਸਾਨੂੰ ਘੱਟ ਤੋਂ ਘੱਟ ਦੋ ਸੌ ਕਰੋੜ ਰੁਪਇਆ ਮਿਲਣਾ ਚਾਹੀਦਾ ਤਾਂ ਕਿ ਜਿਹੜੇ ਸਾਡੇ ਅਧੂਰੇ ਪਏ ਕੰਮ ਨੇ ਉਹ ਪੂਰੇ ਹੋ ਸਕਣ।
ਤੇ ਸਰ, ਬਰਸਾਤੀ ਪਾਣੀ ਮਤਲਬ ਕਿ ਨਿਕਾਸੀ ਦਾ ਜਿਹੜਾ ਕੰਮ ਹੈ, ਲੱਗਦਾ ਹੈ ਕਿ ਹੁਣ ਕਿਉਂਕਿ ਬਰਸਾਤ ਵੀ ਆ ਜਾਏਗੀ, ਤੁਹਾਡੇ ਵੱਲੋਂ ਲੱਗਦਾ ਹੈ ਤਿਆਰੀ ਪੂਰੀ ਹੈ ਇਸ ਵਾਰੀ, ਸ਼ਹਿਰ ਮਤਲਬ ਠੀਕ ਠਾਕ ਰਹੇਗਾ?
ਦੇਖੋ, ਪਹਿਲਾਂ ਤਾਂ ਇਹ ਕੋਸ਼ਿਸ਼ ਹੈ ਕਿ ਬਰਸਾਤ ਆਈ ਜਾਵੇ ਕਿਉਂਕਿ ਗਰਮੀ ਬਹੁਤ ਹੈ।
ਹਾਂਜੀ।
ਉਦੋਂ ਅਗਲੀ ਗੱਲ, ਤੁਸੀਂ ਪ੍ਰਬੰਧਾਂ ਦੀ ਗੱਲ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਸਰਕਾਰ ਨੂੰ ਜੋ ਜ਼ਿੰਮੇਵਾਰੀ ਬਣਦੀ ਆ, ਹਜ਼ਾਰਾਂ ਕਰੋੜ ਰੁਪਇਆ ਗਮਾਡਾ ਲੈ ਰਿਹਾ, ਗ- ਗਮਾਡਾ ਨੂੰ ਚਾਹੀਦਾ ਕਿ ਸਾਨੂੰ ਸਾਡਾ ਬਣਦਾ ਸ਼ੇਅਰ ਦੇ ਦਿੱਤਾ ਜਾਵੇ ਤਾਂ ਕਿ ਅਸੀਂ ਜਿਹੜੀਆਂ ਸਹੂਲਤਾਂ ਨੇ ਜਾਂ ਜੋ ਵੀ ਇੱਥੇ ਡਿਵੈਲਪਮੈਂਟ ਦੇ ਕੰਮ ਅਧੂਰੇ ਪਏ ਨੇ ਉਹ ਪੂਰੇ ਕਰਵਾ ਸਕੀਏ। ਕਈ ਕੰਮ ਸਾਡੇ ਮਤਲਬ ਅਹ, ਸਾਡੀ ਸਮਰੱਥਾ ਨਹੀਂ ਹੈਗੀ ਕਾਰਪੋਰੇਸ਼ਨ ਦੀ ਕਿ ਸਾਡੇ ਕੋਲ ਇੰਨੇ ਫੰਡ ਨਹੀਂ ਹੈਗੇ।
ਗਮਾਡਾ ਕੋਲੇ ਜਿਹੜੇ ਸਾਰੀਆਂ ਫੀਸਾਂ ਗਮਾਡਾ ਕੋਲੇ ਆਉਂਦੀਆਂ ਨੇ, ਗਮਾਡਾ ਸਾਨੂੰ ਪੈਸੇ ਦੇਵੇ ਤੇ ਅਸੀਂ ਨਾਲ ਦੀ ਨਾਲ ਕੰਮ ਕਰਵਾ ਸਕੀਏ।
ਤੇ ਤੁਹਾਡੇ ਵੱਲੋਂ ਕੋਈ ਸਰ ਲੈਟਰ ਵਗੈਰਾ ਲਿਖਿਆ ਗਿਆ ਗਮਾਡਾ ਨੂੰ ਮਤਲਬ ਇਸ ਸਿਲਸਿਲੇ 'ਚ?
ਬਹੁਤ ਵਾਰੀ ਜੀ, ਹਰ ਰੋਜ਼ ਹੀ ਲੈਟਰ ਲਿਖਦੇ ਆ ਔਰ ਹਰ ਰੋਜ਼ ਹੀ ਤੁਹਾਡੇ ਰਾਹੀਂ ਬਿਆਨ ਵੀ ਦਿੰਦੇ ਆ, ਹਰ ਰਾਹੀਂ ਤੁ- ਤੁਹਾਡੇ ਰਾਹੀਂ ਮੈਸੇਜ ਵੀ ਪਹੁੰਚਾਉਂਦੇ ਆ ਸੀਐਮ ਸਾਹਿਬ। ਹਾਲਾਂਕਿ ਸਾਰੀ ਸਰਕਾਰ ਹਰ ਰੋਜ਼ ਵਾਅਦੇ ਕਰਦੀ ਹੈ ਕਿ ਮੋਹਾਲੀ ਨੂੰ ਅਸੀਂ ਇੱਕ ਨੰਬਰ ਸ਼ਹਿਰ ਬਣਾਉਣਾ ਹੈ, ਇਹ ਵਰਲਡ ਦੇ ਨਕਸ਼ੇ ਦੇ ਸ਼ਹਿਰ ਹੈਗਾ ਔਰ ਪੰਜਾਬ ਦਾ ਨੰਬਰ ਇੱਕ ਸ਼ਹਿਰ ਹੈਗਾ, ਔਰ ਹਰ ਇੱਕ ਜਿਹੜਾ ਵੀ ਕੋਈ ਬਾਹਰੋਂ ਵਿਅਕਤੀ ਆਉਂਦਾ ਹੈ, ਕੋਈ ਵੀ ਵੱਡਾ ਲੀਡਰ ਆਵੇ, ਕੋਈ ਵੱਡਾ ਅਫਸਰ ਆਵੇ, ਕੋਈ ਅਮ, ਦੇਸ਼ ਤੋਂ ਕੋਈ ਆਵੇ, ਤਾਂ ਉਹਦੀ ਐਂਟਰੀ ਮੋਹਾਲੀ ਤੋਂ, ਗੇਟਵੇ ਸਿਟੀ ਮੋਹਾਲੀ ਹੈ। ਜੇਕਰ ਇਹ ਸੋਹਣਾ ਸਾਫ਼ ਸੁਥਰਾ ਹੋਏਗਾ ਤਾਂ ਉਹ ਚੰਗਾ ਮੈਸੇਜ ਲੈ ਕੇ ਜਾਣਗੇ। ਤਾਂ ਮੈਂ ਬੇਨਤੀ ਕਰਦਾ ਕਿ ਸਾਨੂੰ ਜਿਹੜੇ ਫੰਡ ਮਿਲਣ ਤਾਂ ਕਿ ਸਾਰੇ ਕੰਮ ਕਰਵਾ ਸਕਣ।
ਮੇਅਰ ਸਾਹਿਬ, ਹਾਊਸਫੈਡ ਕੰਪਲੈਕਸ ਟੂ ਨੇ ਵੀ ਇੱਕ ਮੈਮੋਰੈਂਡਮ ਦਿੱਤਾ ਤੁਹਾਨੂੰ ਸਰ, ਕੀ ਲੱਗਦਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਠੀਕ ਹੈ, ਜਿਹੜੇ ਛੋਟੇ ਕੰਮ ਇਹਨਾਂ ਦੇ ਜਿਹੜੇ ਕੋਈ ਐਸੇ ਇਹਨਾਂ ਦੇ ਕਰਬ ਚੈਨਲ ਵਗੈਰਾ ਲੱਗਣ ਵਾਲੇ ਹੈਗੇ ਨੇ, ਉਹ ਅਸੀਂ ਆਲਰੇਡੀ ਕੰਮ ਸਾਰੇ ਪਾਸ ਕੀਤੇ ਹੋਏ ਨੇ ਤੇ ਕੌਂਸਲ ਸਾਹਿਬ ਨੂੰ ਮੈਂ ਕਿਹਾ ਕਿ ਇਹ ਕੰਮ ਨੈਕਸਟ ਵੀਕ ਸ਼ੁਰੂ ਕਰਵਾਤੇ ਜਾਣਗੇ ਤੇ ਅਸੀਂ ਪੰਦਰਾਂ ਵੀਹ ਦਿਨ ਮਹੀਨੇ ਦੇ ਵਿੱਚ ਉਹਦੇ ਕੰਮ ਪੂਰੇ ਹੋ ਜਾਣਗੇ।
Thank you sir, thank you sir.
Thank you ਜੀ, thank you.
ਆਪਣਾ ਨਾਂ ਕੀ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇੱਥੇ ਛਬੀਲ ਲੱਗੀ ਜੀ?
ਅ, ਮੇਰਾ ਨਾਮ ਨਵਜੋਤ ਸਿੰਘ ਬਾਛਲ ਹੈ ਤੇ ਇਹ ਸਾਡਾ ਵਾਰਡ ਨੰਬਰ ਇਕੱਤੀ ਪੈਂਦਾ। ਇੱਥੋਂ ਮੇਰੇ ਅ, ਧਰਮ ਪਤਨੀ ਸ਼੍ਰੀਮਤੀ ਕੁਲਜਿੰਦਰ ਕੌਰ ਬਾਛਲ ਜੀ ਜਿਹੜੇ ਕੌਂਸਲਰ ਨੇ, ਔਰ ਅ, ਮੈਨੂੰ ਅੱਜ ਸੱਦਾ ਪੱਤਰ ਮਿਲਿਆ ਸੀ ਪੂਰੀ ਸੁਸਾਇਟੀ ਵੱਲੋਂ, ਨੋਟਾ ਜੀ ਸਾਡੇ ਜਿਹੜੇ ਇੱਥੇ ਪ੍ਰਧਾਨ ਨੇ, ਤੇ ਸੋ ਇਹਨਾਂ ਦੇ ਸੱਦੇ ਤੇ ਅਸੀਂ ਅੱਜ ਪਹੁੰਚੇ ਹਾਂ। ਬਟ ਮੇਰੇ ਲਈ ਸੱਦਾ ਵੀ ਅਹਿਮੀਅਤ ਰੱਖਦਾ, ਪਰ ਇੱਕ ਬੜੀ ਖੁਸ਼ੀ ਦੀ ਗੱਲ ਹੈ ਔਰ ਇਹ ਜਿਹੜੀ ਹੈਗੀ ਹੈ ਇਹ ਪੰਜਾਬ ਦੇ ਹਿੱਸੇ ਹੀ ਆਈ ਹੈ ਕਿ ਇੱਕ ਦੂਜੇ ਦੇ ਪ੍ਰਤੀ ਜਿਹੜਾ ਪਿਆਰ ਹੈਗਾ, ਇਹ ਸਾਨੂੰ ਸਾਡੇ ਗੁਰੂਆਂ ਪੀਰਾਂ ਤੋਂ ਮਿਲਿਆ ਹੈਗਾ ਆ। ਅੱਜ ਸੰਗਰਾਂਦ ਦੇ ਦਿਹਾੜੇ ਤੇ ਇਹ ਜਿਹੜੀ ਇੱਥੋਂ ਹਾਊਸਫੈਡ ਸੁਸਾਇਟੀ ਨੇ ਇਹ ਛਬੀਲ ਦੀ ਜਿਹੜੀ ਅ, ਉਹ ਕੀਤੀ ਹੈ, ਸੋ ਮੈਂ ਸਮਝਦਾ ਕਿ ਅੱਤ ਦੀ ਗਰਮੀ ਵੀ ਪੈ ਰਹੀ ਹੈ, ਇਹ ਹਰ ਆ ਰਾਹੀ ਨੂੰ, ਰਾਹ ਜਾਂਦੇ ਮੁਸਾਫਰ ਨੂੰ, ਕਿਸੇ ਮਜ਼ਦੂਰ ਨੂੰ, ਕਿਸੇ ਸ਼ਾਹੂਕਾਰ ਨੂੰ, ਸਭ ਦੇ ਲਈ ਇਹ ਜਿਹੜਾ ਗੁਰੂ ਦਾ ਖੁੱਲ੍ਹਾ ਲੰਗਰ ਅ- ਅਟੁੱਟ ਵਰ- ਵਰਤਾਇਆ ਜਾ ਰਿਹਾ। ਇਹ ਸਾਡੇ ਪੰਜਾਬ ਦੀ ਇੱਕ ਭਾਈਚਾਰਕ ਸਾਂਝ ਦੀ ਅ, ਬਿਆਨਬਾਜ਼ੀ ਕਰਦੀ ਹੈ ਔਰ ਇੱਕ ਸੰਦੇਸ਼ ਵੀ ਦਿੰਦੀ ਹੈ ਕਿ ਹਰ ਇੱਕ ਮਨੁੱਖ ਨੂੰ ਮਨੁੱਖ ਦੀ ਜਿਹੜੀ ਹੈਗੀ ਆ ਭਲਾਈ ਦੇ ਲਈ ਜੋ ਵੀ ਕੋਈ ਕਦਮ ਚੁੱਕੇ ਜਾ ਸਕਦੇ ਆ, ਸੋ ਅਸੀਂ ਹਰ ਸਾਡਾ ਪੰਜਾਬ ਵਾਸੀ ਉਹ ਚੁੱਕਣ ਲਈ ਹਮੇਸ਼ਾ ਹੀ ਤਿਆਰ ਰਹਿੰਦਾ ਹੈ। ਜੀ।
ਸਰ, ਤੁਸੀਂ ਏਰੀਆ ਕਾਉਂਸਲਰ ਹੋਣ ਦੇ ਨਾਤੇ ਤੁਸੀਂ ਮੇਅਰ ਸਾਹਿਬ ਦੀ ਗੱਲ ਨਾਲ ਕਿੰਨਾ ਕੁ ਸਹਿਮਤ ਹੋ? ਡਿਵੈਲਪਮੈਂਟ 'ਚ ਕਿਤੇ ਨਾ ਕਿਤੇ ਰੁਕਾਵਟਾਂ ਆ ਰਹੀਆਂ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਂ ਮੇਅਰ ਸਾਹਿਬ ਦੀ ਹਰ ਗੱਲ ਨਾਲ ਸਹਿਮਤ ਹਾਂ। ਤੁਸੀਂ ਦੇਖਿਆ ਮੇਅਰ ਸਾਹਿਬ ਨੇ ਤੁਹਾਨੂੰ ਇੱਕ ਦੋ ਚੀਜ਼ਾਂ ਦਾ ਹਵਾਲਾ ਦਿੱਤਾ ਕਿ ਅਸੀਂ ਕੋਸ਼ਿਸ਼ ਪੂਰੀ ਕਰ ਰਹੇ ਹਾਂ, ਸਾਡੀ ਸਮੁੱਚੀ ਕਾਉਂਸਲਰ ਟੀਮ, ਕਮਿਸ਼ਨਰ ਤੋਂ ਲੈ ਕੇ ਸੀਨੀਅਰ ਡਿਪਟੀ ਮੇਅਰ ਤੋਂ ਲੈ ਕੇ ਮੇਅਰ ਤੋਂ ਲੈ ਕੇ, ਕਿ ਪਬਲਿਕ ਦੇ ਜੋ ਵੀ ਸਾਡੇ ਕੋਲ ਡਿਮਾਂਡ ਆਂਦੀ ਹੈ ਕਿ ਸਾਡੇ ਏਰੀਏ ਵਿੱਚ ਆਹ ਆਹ ਕੰਮ ਹੋਣ ਵਾਲੇ, ਅਸੀਂ ਇਮੀਡੀਏਟਲੀ ਉਸ ਨੂੰ ਹਾਊਸ ਦੇ ਵਿੱਚ ਵੀ ਉਠਾਉਂਦੇ ਹਾਂ, ਮੇਅਰ ਸਾਹਿਬ ਦੇ ਸਪੈਸ਼ਲੀ ਇੰਡੀਵਿਜੂਅਲੀ ਵੀ ਧਿਆਨ ਚ ਲਿਆਉਂਦੇ ਹਾਂ।
ਜਿਹੜੀ ਸਾਡੇ ਵੱਲੋਂ ਕੋਸ਼ਿਸ਼ਾਂ ਕਰਨ ਦੀ, ਅ, ਉਪਰਾਲੇ ਕਰਨ ਦੀ ਗੱਲ ਆ, ਉਹ ਅਸੀਂ ਹਮੇਸ਼ਾ ਹੀ ਤਿਆਰ ਆ, ਪਰ ਕਿਤੇ ਨਾ ਕਿਤੇ ਸਾਨੂੰ ਫੰਡਾਂ ਦੀ ਘਾਟ ਮਹਿਸੂਸ ਹੁੰਦੀ ਹੈ, ਕਿਉਂਕਿ ਤੁਹਾਨੂੰ ਪਤਾ ਬਿਨਾਂ ਪੈਸੇ ਤੇ ਕੰਮ ਕਰਾਉਣੇ ਸੰਭਵ ਨਹੀਂ ਹੁੰਦੇ, ਕਿਉਂਕਿ ਮਿਊਨਿਸਪਲ ਕਮੇਟੀ ਕੋਲ ਬੜੇ ਸੀਮਿਤ ਜਿਹੇ ਜਿਹੜੇ ਹੈਗੇ ਆ ਸਾਧਨ ਨੇ ਅ, ਆਮਦਨ ਦੇ। ਮੇਜਰ ਸਾਧਨ ਜਿਹੜੇ ਹੈਗੇ ਆ ਉਹ ਗਮਾਡਾ ਦੇ ਕੋਲ ਹੀ ਨੇ ਮਤਲਬ ਕਿ। ਸੋ ਜਿੰਨਾ ਕੁ ਫੰਡ ਆਂਦਾ, ਅਸੀਂ ਉਹਦੇ ਚ ਫੇਰ ਵੀ ਬਹੁਤ ਕੁਝ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਮੋਹਾਲੀ ਸ਼ਹਿਰ ਨੂੰ ਬੜਾ ਅ, ਤੁਸੀਂ ਦੇਖਦੇ ਹੋ ਅਸੀਂ ਇੱਥੇ ਪੇਵਰ ਵੀ ਲਾ ਕੇ ਹਟੇ ਹਾਂ। ਸੜਕਾਂ ਦਾ ਖਾਸ ਕਰਕੇ ਅਸੀਂ ਸਭ ਤੋਂ ਪਹਿਲਾਂ, ਨੋਟਾ ਜੀ ਤੁਹਾਨੂੰ ਦੱਸਣਗੇ ਕਿ ਵੀ ਸੜਕਾਂ ਦੇ ਨਾਂ ਤੇ ਕੁਝ ਵੀ ਨਹੀਂ ਸੀ ਛਿਹੱਤਰ ਅੱਸੀ ਦੇ ਵਿੱਚ, ਤੇ ਘੱਟੋ ਘੱਟ ਵੀ ਤਿੰਨ ਕਰੋੜ ਰੁਪਈਆ ਲਾ ਕੇ ਜਿਹੜੀ ਇੱਥੇ ਸੜਕਾਂ ਦੀ ਡਿਵੈਲਪਮੈਂਟ ਕਰੀ ਗਈ ਸੀ, ਉਹ ਪੂਰੇ ਅੱਸੀ, ਉਨਾਸੀ, ਅਠੱਤਰ, ਅ, ਸਤੱਤਰ ਸਾਰਿਆਂ 'ਚ ਹੀ ਕੀਤੀ ਗਈ ਸੀ। ਸੋ ਅਸੀਂ ਹਾਂ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਤੁਹਾਡੇ ਮਾਧਿਅਮ ਰਾਹੀਂ ਗਮਾਡਾ ਦੇ ਸੀਏ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਇਸ ਗੱਲ ਵੱਲ ਧਿਆਨ ਦੇ ਕੇ ਸਾਨੂੰ ਮਿਊਨਿਸਪਲ ਨਗਰ ਨਿਗਮ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਉਹ ਫੰਡ ਜਾਰੀ ਕਰਿਆ ਜਾਵੇ, ਤਾਂ ਜੋ ਬਿਹਤਰ ਤਰੀਕੇ ਨਾਲ ਮੋਹਾਲੀ ਵਾਸੀਆਂ ਨੂੰ ਜਿਹੜੀਆਂ ਅਸੀਂ ਅ, ਸਹੂਲਤਾਂ ਪ੍ਰਦਾਨ ਕਰ ਸਕੀਏ ਜੀ।
Thank you sir, thank you. ਚਾਹੋਗੇ ਆਪਣਾ?
ਮੇਰਾ ਨਾਮ ਮੋਹਨ ਲਾਲ ਨੋਤਾ, ਪ੍ਰੈਜ਼ੀਡੈਂਟ ਹਾਊਸਫੈਡ ਕੰਪਲੈਕਸ ਟੂ।
ਜੀ।
ਤੇ ਅੱਜ ਦਾ ਜਿਹੜਾ ਇਹ ਸਾਡਾ ਠੰਡੇ ਮਿੱਠੇ ਪਾਣੀ ਦੀ ਛਬੀਲ ਦਾ ਆਯੋਜਨ ਕੀਤਾ ਹੈ, ਇਹ ਅਸੀਂ ਹਰ ਸਾਲ ਇਹ ਉੱਦਮ ਕਰਦੇ ਹਾਂ ਤੇ ਸਾਨੂੰ ਆਪਣੇ ਸਮੂਹ ਰੈਜ਼ੀਡੈਂਟਸ ਤੋਂ ਵੀ ਇਸ ਦਾ ਬੜਾ ਸਹਿਯੋਗ ਮਿਲਦਾ ਹੈ ਹਰੇਕ ਕੰਮ ਦੇ ਵਿੱਚ, ਕਿਉਂਕਿ ਜਿੰਨੇ ਵੀ ਆਪਣੀ ਜਦ ਤੋਂ ਟੇਕ ਅਪ ਕੀਤਾ ਹੈ ਤੇ ਸਾਰੇ ਇਸ ਕੰਮ ਨੂੰ ਬੜਾ ਹਰੇਕ ਕੰਮ ਦੇ ਵਿੱਚ ਸਹਿਯੋਗ ਕਰਦੇ ਨੇ। ਤੇ ਅਸੀਂ ਆਪਣੇ ਸਾਡੇ ਜਿਹੜੇ ਬਾਸ਼ਲ ਸਾਹਿਬ ਨੇ, ਸਾਡੇ ਨਵਜੋਤ ਬਾਸ਼ਲ ਜੀ, ਇਹਨਾਂ ਨੂੰ ਇੱਕ ਕਾਲ ਤੇ ਹਾਜ਼ਰ ਹੋ ਜਾਂਦੇ ਨੇ ਅਗਰ ਕੋਈ ਵੀ ਕੰਮ ਕਰਾਉਣਾ ਹੋਵੇ। ਜਿੰਨਾ ਸਾਡੀ ਇੱਥੇ ਪਹਿਲੇ ਬਹੁਤ ਹੀ ਬੁਰਾ ਹਾਲ ਸੀ, ਇਹ ਸੜਕਾਂ ਨਹੀਂ ਸੀ, ਇੱਥੇ ਐਂਡ ਹੋ ਜਾਂਦਾ ਸੀਗਾ ਸੜਕ ਦਾ ਤੇ ਸਾਰਾ ਪਾਸੇ ਪੇਵਰ ਬਲਾਕ, ਇਹ ਪੇਵਰ ਬਲਾਕ ਹੈ। ਇਹਨੇ ਸਪੈਸ਼ਲ ਸਾਨੂੰ ਗ੍ਰਾਂਟ ਅੱਸੀ ਸੈਕਟਰ ਦੀ ਟ੍ਰਾਂਸਫਰ ਕਰਕੇ, ਸਾਡੇ ਸਾਰੇ ਸ਼ੁਰੂ 'ਚ ਪਾਰਕਿੰਗ ਦੀ ਬਹੁਤ ਸਮੱਸਿਆ ਸੀ ਤੇ ਇਹਨਾਂ ਨੇ ਸਾਰੇ ਇਸ ਚੀਜ਼ ਦਾ ਹੱਲ ਕੀਤਾ। ਔਰ ਜਦੋਂ ਵੀ ਇਹਨਾਂ ਕੋਲ ਜਾਈਦਾ ਹੈ, ਸਾਡਾ ਇਮੀਡੀਏਟ ਰੈਜ਼ੋਲੂਸ਼ਨ ਕਰਦੇ ਆ ਸਾਡੀ ਸਮੱਸਿਆ ਦਾ। ਅਤੇ ਹੁਣ ਵੀ ਅਸੀਂ ਇਹ ਜਿਹੜੀ ਮੰਗ ਪੱਤਰ ਦਿੱਤਾ ਹੈ ਅੱਜ ਇਹਨਾਂ ਨੂੰ ਕਿ ਸਾਡੀ ਬੈਕ ਸਾਈਡ ਤੇ ਜੋ ਹੈ ਉਹ ਬਹੁਤ ਹੀ ਅ, ਲੋਕ ਉੱਥੇ ਗਾਰਬੇਜ ਇਕੱਠਾ ਕਰਦੇ ਨੇ ਜਾਂ ਉੱਥੇ ਸਕ੍ਰੈਪ ਭਰਿਆ ਹੋਇਆ ਹੈ, ਉੱਥੇ ਕੋਈ ਪਾਰਕਿੰਗ ਦੀ ਸਮੱਸਿਆ ਸਾਨੂੰ ਆ ਰਹੀ ਹੈ, ਉਹ ਸਾਡੀ ਸੁਲਝ ਜਾਵੇ। ਤੇ ਪੇਵਰ ਬਲਾਕ ਲਗਾਉਣ ਲਈ ਅਸੀਂ ਇੱਕ ਇਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਕਿ ਜਿਸ ਤਰ੍ਹਾਂ ਸਾਡੇ ਅੱਗੇ ਪੇਵਰ ਬਲਾਕ ਲੱਗੇ ਹਨ, ਇਸ ਤਰ੍ਹਾਂ ਸਾਡੀ ਬੈਕ ਸਾਈਡ ਤੇ ਵੀ ਲੱਗ ਜਾਣ।
Thank you sir, thank you.